ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਅੱਜ ਦੁਪਹਿਰ ਤੋਂ ਸ਼ਾਮ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ ਲੈ ਕੇ ਹਾਜ਼ਰ ਹੋਏ ਹਾਂ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਹਲਕੀ ਦਰਮਿਆਨੀ ਬੱਦਲਵਾਈ ਪੰਜਾਬ ਦੇ ਉੱਪਰ ਛਾਈ ਹੋਈ ਹੈ, ਕੋਈ ਪਰ ਭਾਰੀ ਮੀਂਹ ਦੀ ਉਮੀਦ ਦਿਖਾਈ ਨਹੀਂ ਦੇ ਰਹੀ। ਸਵੇਰ ਤੋਂ ਹੀ ਕੜਾਕੇ ਦੀ ਧੁੱਪ ਪੰਜਾਬ ਦੇ ਉੱਪਰ ਵੱਖ-ਵੱਖ ਥਾਵਾਂ ਤੇ ਦੇਖੀ ਗਈ ਹੈ ਤੇ ਹੁਣ ਬਾਅਦ ਦੁਪਹਿਰ ਹਲਕੀ ਦਰਮਿਆਨੀ ਬੱਦਲਵਾਈ ਛਾਈ ਹੋਈ ਹੈ ਤੇ ਇੱਕ ਸਿਸਟਮ ਸਾਨੂੰ ਹਰਿਆਣੇ ਵੱਲੋਂ ਪੰਜਾਬ ਦੇ ਵਿੱਚ ਕੂਚ ਕਰਦਾ ਦਿਖਾਈ ਦੇ ਰਿਹਾ ਤੇ ਇੱਕ ਸਿਸਟਮ ਸਾਨੂੰ ਅੰਮ੍ਰਿਤਸਰ ਦੇ ਨੇੜੇ ਤੇੜੇ ਬਣਦਾ ਹੋਇਆ ਦਿਖਾਈ ਦੇ ਰਿਹਾ। ਪਰ ਇਸ ਦੀ ਆਉਂਦੇ ਕੁਝ ਘੰਟੇ ਵਿੱਚ ਕੀ ਹਾਲਾਤ ਹੋਣਗੇ, ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਤੁਸੀਂ ਵੀ ਦੱਸ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਗੱਲ ਕੀਤੀ ਜਾਵੇ ਤਾਂ ਦੁਪਹਿਰ ਸਮੇਂ ਤਾਪਮਾਨ ਪੈਂਤੀ ਡਿਗਰੀ ਪਾਰ ਕਰ ਚੁੱਕੇ ਨੇ। ਹੁੰਮਸ ਅਤੇ ਗਰਮੀ ਦਾ ਮਾਹੌਲ ਲਗਾਤਾਰ ਬਰਕਰਾਰ ਹੈ। ਬੱਦਲਵਾਈ ਸਿਰਫ ਦਿਖਾਈ ਦੇ ਰਹੀ ਹੈ, ਪਰ ਭਾਰੀ ਮੀਂਹ ਦੀ ਉਮੀਦ ਕੋਈ ਬਣਦੀ ਹੋਈ ਦਿਖਾਈ ਨਹੀਂ ਦੇ ਰਹੀ। ਆਉਂਦੇ ਤਿੰਨ ਚਾਰ ਘੰਟੇ ਮੌਸਮ ਸਾਫ਼ ਹੀ ਰਹੇਗਾ ਅਤੇ ਹਲਕੀ ਦਰਮਿਆਨੀ ਬੱਦਲਵਾਈ ਪੰਜਾਬ ਦੇ ਉੱਪਰ ਗੁਜ਼ਰਦੀ ਹੋਈ ਦਿਖਾਈ ਦੇ ਸਕਦੀ ਹੈ। ਕਿਸੇ ਵੀ ਤਰੀਕੇ ਦੀ ਮੀਂਹ ਨਾ ਹੋਣ ਦੇ ਕਾਰਨ ਤਾਪਮਾਨ ਇਸੇ ਤਰੀਕੇ ਨਾਲ ਵਧੇ ਰਹਿਣਗੇ। ਸ਼ਾਮ ਦੇ ਵੇਲੇ ਤੱਕ ਜਿਹੜਾ ਤਾਪਮਾਨ ਹੈ ਉਹ ਲਗਭਗ ਬੱਤੀ ਤੇਤੀ ਡਿਗਰੀ ਤੱਕ ਦੇਖਣ ਨੂੰ ਮਿਲ ਸਕਦਾ ਹੈ। ਹੁੰਮਸ ਅਤੇ ਗਰਮੀ ਦਾ ਪ੍ਰਕੋਪ ਪੰਜਾਬ ਦੇ ਉੱਪਰ ਜਾਰੀ ਰਹੇਗਾ। ਬਾਕੀ ਹੜ੍ਹਾਂ ਦੀ ਮਾਰ ਪੰਜਾਬ ਦੇ ਉੱਪਰ ਲਗਾਤਾਰ ਪੈ ਰਹੀ ਹੈ ਅਤੇ ਲਗਾਤਾਰ ਜਿਹੜੇ ਡੈਮ ਨੇ ਉਹਨਾਂ ਦਾ ਵੀ ਜਲ ਸਤਰ ਵੱਧ ਰਿਹਾ। ਲਗਭਗ ਦਸ ਕੁ ਫੁੱਟ ਭਾਖੜਾ ਅਤੇ ਦਸ ਕੁ ਫੁੱਟ ਦੇ ਨੇੜੇ ਤੇੜੇ ਹੀ ਪੌਂਗ ਡੈਮ ਜਿਹੜਾ ਹੈ ਉਹ ਲੈਵਲ ਤੋਂ ਥੱਲੇ ਦਿਖਾਈ ਦੇ ਰਹੇ ਨੇ, ਖਤਰੇ ਵਾਲੇ ਲੈਵਲ ਤੋਂ। ਬਾਕੀ ਲਗਾਤਾਰ ਫਲੱਡ ਗੇਟ ਖੋਲ੍ਹੇ ਜਾ ਰਹੇ ਨੇ, ਜਿਸ ਦੇ ਕਾਰਨ ਦਰਿਆਵਾਂ ਦਾ ਜਲ ਸਤਰ ਹੋਰ ਜ਼ਿਆਦਾ ਵੱਧ ਰਿਹਾ ਅਤੇ ਹੜ੍ਹ ਦੀ ਮਾਰ ਹੋਰ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ। ਬਾਕੀ ਆਉਂਦੇ ਚਾਰ ਪੰਜ ਘੰਟੇ ਵਿੱਚ ਕਿਸੇ ਤਰੀਕੇ ਦੀ ਮੀਂਹ ਦੀ ਉਮੀਦ ਨਹੀਂ ਹੈ। ਮੌਸਮ ਇਸੇ ਤਰੀਕੇ ਨਾਲ ਬੱਦਲਵਾਈ ਵਾਲਾ ਬਣਿਆ ਰਹੇਗਾ। ਬਾਕੀ ਸ਼ਾਮ ਤੋਂ ਲੈ ਕੇ ਰਾਤ ਦੀ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਆਉਂਦੀ ਵੀਡੀਓ ਤੁਹਾਨੂੰ ਜਲਦ ਮਿਲ ਸਕੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।